ਚਾਹੁੰਦਾ ਕਿ ਯੂਥ ਨੂੰ ਵੀ ਇੱਕ ਮੌਕਾ ਦੇਣਾ ਚਾਹੀਦਾ ਹੈ। ਅਸੀਂ ਬਹੁਤ ਹੀ ਪਹਿਲੇ ਕਈ ਦੇਰ ਤੋਂ ਦੇਖ ਰਹੇ ਹਾਂ ਆਪਾਂ, ਕਈ ਕੌਂਸਲਰ ਬਣ ਚੁੱਕੇ ਨੇ ਸਾਡੇ ਇਸ ਏਰੀਏ ਦੇ।
ਹੂੰ ਹੂੰ
ਸਾਰੇ ਕੀ ਕਹਿੰਦੇ ਨੇ, ਜਿੱਦਾਂ ਮੰਨ ਲਓ ਏਜਡ ਨੇ ਜਾਂ ਕੁਛ ਕਰਨ, ਜਿੱਦਾਂ ਮੰਨ ਲਓ ਕੋਈ ਯੂਥ ਬੰਦਾ ਆਉਣਾ ਚਾਹੀਦਾ ਜਿਹੜਾ ਕਿ ਦੌੜ ਦੌੜ ਕੇ ਲੋਕਾਂ ਦੇ ਕੰਮ ਕਰ ਸਕਣ। ਜਿੱਦਾਂ ਕਿ ਤੁਸੀਂ ਕਿਹਾ ਮੈਨੂੰ ਵਿਧਵਾ ਪੈਨਸ਼ਨ ਜਾਂ ਇਹ ਪੈਨਸ਼ਨ, ਉਹ ਉਹੀ ਬੰਦਾ ਕਰਾ ਸਕਦਾ ਜਿਹੜਾ ਦੌੜ ਦੌੜ ਕੇ ਲੋਕਾਂ ਦੇ ਕੰਮ ਕਰ ਸਕਣ। ਇੱਕ ਬੰਦੇ ਨੂੰ ਆਪਾਂ ਬਾਰਾਂ ਵਜੇ ਤੱਕ ਬਾਊ ਜੀ ਬਾਊ ਜੀ ਕਿੱਥੇ ਨੇ, ਬਾਊ ਜੀ ਬਾਹਰ ਨੇ, ਬਾਊ ਜੀ ਕਿੱਥੇ ਨੇ, ਬਾਊ ਜੀ ਇੱਧਰ ਹੈ, ਬਾਊ ਜੀ ਕਿੱਥੇ, ਉਹ ਕੰਮ ਕਿੱਥੋਂ ਕਰੇਗਾ?
ਹੂੰ ਹੂੰ ਹੂੰ
ਕੰਮ ਉਹੀ ਬੰਦਾ ਕਰ ਸਕਦਾ ਜਿਹੜਾ ਯੂਥ ਹੋਵੇ, ਜਿਹਦੇ 'ਚ ਕੰਮ ਕਰਨ ਦੀ ਚਾਹ ਹੋਵੇ, ਆਪਣੇ ਸਮਾਜ ਦੇ ਵਿੱਚ ਵਿਚਰਨ ਵਾਲਾ ਹੋਏ। ਜੇ ਮੈਨੂੰ ਰਾਤੀ ਇੱਕ ਵਜੇ ਲੋੜ ਪਈ ਹੈ, ਕੋਈ ਘਰ 'ਚ ਬਿਮਾਰ ਹੈ, ਕੋਈ ਉਹ ਹੋਵੇ, ਮੈਂ ਭਾਜੀ ਤੁਸੀਂ ਫ੍ਰੀ ਹੋ, ਭਾਜੀ ਕਹੇ ਮੈਂ ਆ ਰਿਹਾ ਵਾਂ, ਅਤੇ ਉਸ ਬੰਦੇ ਨੂੰ ਮੈਂ ਵੋਟ ਪਾ ਕੇ ਕੀ ਕਰਾਂਗਾ ਜਿਹਨੂੰ ਮੈਨੂੰ ਉਹਦੇ ਜੇ ਉਹਨੂੰ ਮਿਲਣਾ ਹੈ ਤਾਂ ਉਹਨੂੰ ਚਾਰ ਵਾਰੀ ਜਾਣਾ ਪਏ, ਬਾਊ ਜੀ ਆ ਗਏ ਨੇ, ਬਾਊ ਜੀ ਆ ਗਏ ਨੇ, ਬਾਊ ਜੀ ਆ ਗਏ ਨੇ, ਉਹਦਾ ਤਾਂ ਕੋਈ ਫਾਇਦਾ ਹੀ ਨਹੀਂ।
ਹੂੰ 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 ਹੁਣ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਅਸੀਂ ਦਫ਼ਤਰ ਬਣਾਇਆ ਤੇ ਵੀ ਚੌਵੀ ਘੰਟੇ ਖੁੱਲ੍ਹਾ ਰਹੇਗਾ, ਜਦੋਂ ਮਰਜ਼ੀ, ਪੰਜ ਸਾਲ ਵੀ ਇਲੈਕਸ਼ਨ ਜਿੱਤਦੇ ਆ, ਵੀ ਕਈ ਲੀਡਰ ਇਸ ਤਰ੍ਹਾਂ ਦੇ ਹਨ, ਕਾਉਂਸਲਰ ਜਿੱਤਣ ਤੋਂ ਬਾਅਦ ਦਫ਼ਤਰ ਬੰਦ ਕਰਦੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਠੀਕ ਹੈ ਜੀ। ਉਹਦੇ ਬਾਅਦ ਇਹੋ ਹੀ ਗੱਲ, ਇਹ ਲੱਕੋ ਜੀ ਨੇ ਇਹੋ ਜਿਹੜੀ ਗੱਲ ਕਹੀ ਹੈ ਨਾ ਵੀ ਉਹ ਬੰਦ ਰਹੇਗਾ, ਜਿੱਦਾਂ ਆਫਿਸ ਆਪਣਾ ਖੁੱਲ੍ਹਾ ਰਹੇਗਾ, ਕਿਉਂਕਿ ਇਹ ਨਹੀਂ ਵੀ ਇਲੈਕਸ਼ਨ ਦੇ ਦੌਰਾਨ ਅਸੀਂ ਆਫਿਸ ਖੋਲ੍ਹਤਾ, ਸਾਡੇ ਕੋਲ ਲੋਕੀ ਆ ਰਹੇ ਨੇ, ਅਸੀਂ ਉਹਨਾਂ ਨੂੰ ਗੋਲੀਆਂ ਦੇ ਰਹੇ ਹਾਂ, ਉਹ ਗੱਲ ਨਹੀਂ।
ਹੂੰ ਹੂੰ
ਇਲੈਕਸ਼ਨ ਤੋਂ ਬਾਅਦ ਵੀ ਜਦੋਂ ਸਾਡਾ ਕੀ ਕਹਿੰਦੇ ਨੇ ਆਫਿਸ ਖੁੱਲ੍ਹਾ ਰਹੇਗਾ। ਹਾਰ ਜਿੱਤ ਤੇ ਇੱਕ ਪਰਮਾਤਮਾ ਦੀ ਦੇਣ ਹੈ ਜੀ, ਉਹਨੇ ਕਿਹਦੇ ਸਿਰ ਤੇ ਸਿਰਾ ਸਜਾਉਣਾ ਹੈ।
ਹੂੰ
ਉਸ ਤੋਂ ਬਾਅਦ ਵੀ ਸਾਡਾ ਆਫਿਸ ਖੁੱਲ੍ਹਾ ਰਹੇਗਾ ਅਤੇ ਜਿਸ ਵੀ ਜ਼ਰੂਰਤਮੰਦ ਨੂੰ ਲੋੜ ਪਏਗੀ, ਮੁਕੇਸ਼ ਲੱਕੋ ਦਿਨ ਰਾਤ ਉਹਦੀ ਸੇਵਾ ਦੇ ਲਈ ਹਾਜ਼ਰ ਰਹੇਗਾ।
ਹੂੰ ਹੂੰ ਹੁਣ ਤੁਸੀਂ ਛਿਆਲੀ ਨੰਬਰ ਵਾਰਡ ਦੇ ਵੋਟਰਾਂ ਨੂੰ ਕੀ ਸੂਚਿਤ ਕਰਨਾ ਚਾਹੁੰਦੇ ਹੋ?
ਮੈਂ ਛਿਆਲੀ ਵਾਰਡ ਨੰਬਰ ਦੇ ਛਿਆਲੀ ਵਾਰਡ ਦੇ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ ਵੋਟ ਤੁਹਾਡਾ ਅਧਿਕਾਰ ਹੈ, ਸੋਚ ਸਮਝ ਕੇ ਕਿਸੇ ਯੰਗ ਬੰਦੇ ਨੂੰ ਵੋਟ ਦੇਵੋ, ਜੇ ਕਿ ਤੁਹਾਡੀਆਂ ਜਿਹੜੀਆਂ ਵੀ ਵਾਰਡ ਦੀਆਂ ਸਮੱਸਿਆਵਾਂ ਹਨ, ਤੁਹਾਡੇ ਨਾਲ ਖੜ੍ਹ ਕੇ ਉਹਨੂੰ ਹੱਲ ਕਰਾ ਸਕੇ।
ਹੂੰ ਠੀਕ, ਚਲੋ।
ਸਹੀ ਹੋ।